ਪ੍ਰੋਫੈਸਰ ਬਲਵਿੰਦਰਪਾਲ ਸਿੰਘ ਲਿਖਦੇ ਨੇ ਕਿ ਗਿਆਨੀ ਦਿੱਤ ਸਿੰਘ ਜੀ ਸਿੱਖ ਕੌਮ ਦਾ ਚਮਕਦਾ ਸਿਤਾਰਾ, ਜਿਨ੍ਹਾਂ ਦੀ ਜੀਵਨ ਕਹਾਣੀ ਅੱਜ ਵੀ ਦਿਲਾਂ ਨੂੰ ਜੋਸ਼ ਨਾਲ ਭਰ ਦਿੰਦੀ ਹੈ। ਉਹਨਾਂ ਦੀ ਪ੍ਰੇਰਨਾ ਨਾਲ ਦਿੱਤਾ ਰਾਮ ਅੰਮ੍ਰਿਤ ਛਕ ਕੇ ਦਿੱਤ ਸਿੰਘ ਬਣਿਆ। ਲਾਹੌਰ ਦੀ Punjab ਯੂਨੀਵਰਸਿਟੀ ਤੋਂ ਗਿਆਨੀ ਦੀ ਪੜ੍ਹਾਈ ਪੂਰੀ ਕਰਕੇ ਅਠਾਰਾਂ ਸੌ ਅਠੱਤਰ ਵਿੱਚ ਉਹ ਓਰੀਐਂਟਲ ਕਾਲਜ 'ਚ ਪ੍ਰੋਫੈਸਰ ਬਣ ਗਏ। ਅਠਾਰਾਂ ਸੌ ਇਕਾਹਠ ਦੀ ਮਰਦਮਸ਼ੁਮਾਰੀ ਵਿੱਚ ਸਿੱਖਾਂ ਦੀ ਗਿਣਤੀ ਘਟ ਕੇ ਵੀਹ ਲੱਖ ਦੇ ਨੇੜੇ ਰਹਿ ਗਈ। ਅੰਗਰੇਜ਼ਾਂ ਦੀ ਸਰਪ੍ਰਸਤੀ 'ਚ ਈਸਾਈ ਮਤ ਦਾ ਪ੍ਰਚਾਰ ਇੰਨਾ ਵਧਿਆ ਕਿ ਵੱਡੇ ਵੱਡੇ ਸਿੱਖ ਘਰਾਣਿਆਂ ਦੇ ਮੁੰਡੇ ਵੀ ਈਸਾਈ ਬਣਨ ਲੱਗੇ। ਆਰੀਆ ਸਮਾਜ ਦੇ ਸਵਾਮੀ ਦਇਆਨੰਦ, ਜੋ ਸਿੱਖ ਗੁਰੂ ਸਾਹਿਬਾਨ ਤੇ ਭਗਤ ਕਬੀਰ ਜੀ ਵਿਰੁੱਧ ਜ਼ਹਿਰ ਉਗਲਦਾ ਸੀ, ਨੂੰ ਗਿਆਨੀ ਜੀ ਨੇ ਤਿੰਨ ਵਾਰ ਧਰਮ ਬਹਿਸ, ਵੇਦਾਂ, ਸੰਸਕ੍ਰਿਤ ਤੇ ਸੰਵਾਦ ਦੀ ਧੂੜ ਚਟਾਈ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਬਲਵਿੰਦਰਪਾਲ ਸਿੰਘ ਪ੍ਰੋਫੈਸਰ ਨੇ ਜੀ, ਉਹਨਾਂ ਦਾ ਲਿਖਿਆ ਹੋਇਆ ਆਰਟੀਕਲ ਪੇਸ਼ ਕਰ ਰਹੇ ਹਾਂ। ਮਹਾਨ ਸਿੱਖ ਵਿਦਵਾਨ ਗਿਆਨੀ ਦਿੱਤ ਸਿੰਘ, ਜਿਸ ਨੇ ਸਵਾਮੀ ਦਇਆਨੰਦ ਨੂੰ ਤਿੰਨ ਵਾਰ ਹਰਾਇਆ। ਪ੍ਰੋਫੈਸਰ ਬਲਵਿੰਦਰਪਾਲ ਸਿੰਘ ਲਿਖਦੇ ਨੇ ਕਿ ਗਿਆਨੀ ਦਿੱਤ ਸਿੰਘ ਜੀ ਸਿੱਖ ਕੌਮ ਦਾ ਚਮਕਦਾ ਸਿਤਾਰਾ, ਜਿਨ੍ਹਾਂ ਦੀ ਜੀਵਨ ਕਹਾਣੀ ਅੱਜ ਵੀ ਦਿਲਾਂ ਨੂੰ ਜੋਸ਼ ਨਾਲ ਭਰ ਦਿੰਦੀ ਹੈ। ਗਿਆਨੀ ਦਿੱਤ ਸਿੰਘ ਅਜਿਹਾ ਨਾਮ ਜਿਸ ਨੇ ਸਿੱਖੀ ਦੀ ਡੁੱਬਦੀ ਬੇੜੀ ਨੂੰ ਕੰਢੇ ਲਾਇਆ। ਇਹ ਮਹਾਨ ਵਿਦਵਾਨ ਸਿੰਘ ਸਭਾ ਲਹਿਰ ਦਾ ਮੋਢੀ, ਪੰਜਾਬੀ ਪੱਤਰਕਾ ਦਾ ਪਿਤਾਮਾ, ਸਮਾਜ ਸੁਧਾਰਕ ਤੇ ਸਿੱਖ ਪੰਥ ਦਾ ਅਣਥੱਕ ਸਿਪਾਹੀ ਸੀ। ਇੱਕੀ ਅਪ੍ਰੈਲ ਅਠਾਰਾਂ ਸੌ ਪੰਜਾਹ ਨੂੰ ਪਟਿਆਲੇ ਦੇ ਪਿੰਡ ਕਲੌੜ, ਜਿਹੜਾ ਹੁਣ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੈ, ਉੱਥੋਂ ਦੀ ਪਵਿੱਤਰ ਧਰਤੀ ਤੇ ਭਾਈ ਦੀਵਾਨ ਸਿੰਘ ਤੇ ਮਾਤਾ ਰਾਮ ਕੌਰ ਦੀ ਕੁੱਖੋਂ ਜਨਮ ਲਿਆ। ਇਸ ਲਾਲ ਜਿਹੜਾ ਸੀ ਇਹ, ਜਿਸ ਦਾ ਮੁੱਢਲਾ ਨਾਮ ਸੀ ਦਿੱਤਾ ਰਾਮ, ਅੱਜ ਵੀ ਉਸ ਪਿੰਡ 'ਚ ਗਿਆਨੀ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਦੀਆਂ ਸੋਹਣੀਆਂ ਇਮਾਰਤਾਂ ਸਿੱਖੀ ਦੀ ਸੇਵਾ ਦੀ ਗਾਥਾ ਸੁਣਾਉਂਦੀਆਂ ਨੇ। ਨਿੱਕੀ ਜਿਹੀ ਉਮਰ 'ਚ ਹੀ ਗਿਆਨੀ ਜੀ ਦੇ ਮਨ ਵਿੱਚ ਵਿੱਦਿਆ ਦੀ ਜੋਤ ਜਾਗੀ। ਪਿੰਡ ਤਿਊੜ 'ਚ ਸੰਤ ਗੁਰਬਖਸ਼ ਸਿੰਘ ਜੀ, ਜੋ ਡੇਰਾ ਬਾਬਾ ਗੁਲਾਬਦਾਸ ਜੀ ਮਹਾਤਮਾ ਸਨ, ਦੀ ਛਤਰ ਛਾਇਆ 'ਚ ਉਹਨਾਂ ਨੇ ਗਿਆਨ ਦੇ ਦੀਆਂ ਮਣਕਿਆਂ ਵਰਗੀਆਂ ਸਿੱਖਿਆਵਾਂ ਲਈਆਂ। ਉੱਨੀ ਸੌ ਬਹੱਤਰ ਵਿੱਚ ਸੰਤ ਭਾਗ ਸਿੰਘ ਦੀ ਸੁਪੁੱਤਰੀ ਬਿਸ਼ਨ ਦੇਵੀ ਨਾਲ ਵਿਆਹ ਹੋਇਆ ਤੇ ਇਸ ਤੋਂ ਬਾਅਦ ਉਹ ਲਾਹੌਰ ਆ ਗਏ। ਉੱਥੇ ਸੰਤ ਦੇਸਾ ਸਿੰਘ ਜੀ ਦੇ ਪਾਸੋਂ ਹੋਰ ਗਿਆਨ ਪ੍ਰਾਪਤ ਕੀਤਾ।
ਲਾਹੌਰ ਵਿੱਚ ਵੀ ਭਾਈ ਜਵਾਹਰ ਸਿੰਘ ਤੇ ਓਰੀਐਂਟਲ ਕਾਲਜ ਦੇ ਪ੍ਰੋਫੈਸਰ ਗੁਰਮੁਖ ਸਿੰਘ ਜੀ ਦੀ ਸੰਗਤ ਨੇ ਉਹਨਾਂ ਦੇ ਜੀਵਨ ਨੂੰ ਨਵਾਂ ਮੋੜ ਦਿੱਤਾ। ਉਹਨਾਂ ਦੀ ਪ੍ਰੇਰਨਾ ਨਾਲ ਦਿੱਤਾ ਰਾਮ ਅੰਮ੍ਰਿਤ ਛਕ ਕੇ ਦਿੱਤ ਸਿੰਘ ਬਣਿਆ। ਲਾਹੌਰ ਦੀ Punjab ਯੂਨੀਵਰਸਿਟੀ ਤੋਂ ਗਿਆਨੀ ਦੀ ਪੜ੍ਹਾਈ ਪੂਰੀ ਕਰਕੇ ਅਠਾਰਾਂ ਸੌ ਅਠੱਤਰ ਵਿੱਚ ਉਹ ਓਰੀਐਂਟਲ ਕਾਲਜ 'ਚ ਪ੍ਰੋਫੈਸਰ ਬਣ ਗਏ। ਉਸ ਵਕਤ ਸਿੱਖ ਕੌਮ 'ਤੇ ਮੁਸੀਬਤਾਂ ਦੇ ਬੱਦਲ ਮੰਡਰਾ ਰਹੇ ਸਨ। ਅਠਾਰਾਂ ਸੌ ਇਕਾਹਠ ਦੀ ਮਰਦਮਸ਼ੁਮਾਰੀ ਵਿੱਚ ਸਿੱਖਾਂ ਦੀ ਗਿਣਤੀ ਘਟ ਕੇ ਵੀਹ ਲੱਖ ਦੇ ਨੇੜੇ ਰਹਿ ਗਈ। ਅੰਗਰੇਜ਼ਾਂ ਦੀ ਸਰਪ੍ਰਸਤੀ 'ਚ ਈਸਾਈ ਮਤ ਦਾ ਪ੍ਰਚਾਰ ਇੰਨਾ ਵਧਿਆ ਕਿ ਵੱਡੇ ਵੱਡੇ ਸਿੱਖ ਘਰਾਣਿਆਂ ਦੇ ਮੁੰਡੇ ਵੀ ਈਸਾਈ ਬਣਨ ਲੱਗੇ। ਇਸ ਤੂਫਾਨ ਨੂੰ ਰੋਕਣ ਲਈ ਇੱਕ ਅਕਤੂਬਰ ਅਠਾਰਾਂ ਸੌ ਤਿਹੱਤਰ ਨੂੰ ਸ੍ਰੀ ਗੁਰੂ ਸਿੰਘ ਸਭਾ ਅੰਮ੍ਰਿਤਸਰ ਦੀ ਨੀਂਹ ਰੱਖੀ ਗਈ। ਸਰਦਾਰ ਠਾਕਰ ਸਿੰਘ ਸੰਧਾਵਾਲੀਆ ਪ੍ਰਧਾਨ, ਪ੍ਰੋਫੈਸਰ ਗੁਰਮੁਖ ਸਿੰਘ ਸਕੱਤਰ ਤੇ ਗਿਆਨੀ ਦਿੱਤ ਸਿੰਘ ਜੀ ਨੂੰ ਦਫ਼ਤਰੀ ਜ਼ਿੰਮੇਵਾਰੀ ਸੌਂਪੀ ਗਈ। ਕੁਝ ਸਮੇਂ ਬਾਅਦ ਇਹ ਸਭਾ ਆਪਣੇ ਮਕਸਦ ਤੋਂ ਭਟਕਣ ਲੱਗੀ। ਸਭਾ ਦੇ ਸਰਪ੍ਰਸਤ ਬਾਬਾ ਖੇਮ ਸਿੰਘ ਬੇਦੀ ਸਿੱਖੀ ਮਰਿਆਦਾ ਤੋਂ ਪਿੱਛੇ ਹਟਣ ਲੱਗੇ। ਉਹ ਕਿਰਪਾਨ ਦੇ ਨਾਲ ਜਨੇਊ ਵੀ ਪਹਿਨਣ ਲੱਗੇ ਤੇ ਸ਼੍ਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਣ ਲੱਗੇ ਤੇ ਦਰਬਾਰ ਸਾਹਿਬ 'ਚ ਮੂਰਤੀਆਂ ਸਥਾਪਿਤ ਕਰ ਦਿੱਤੀਆਂ। ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਨੇ ਹਾਰ ਨਾ ਮੰਨੀ। ਦੋ ਨਵੰਬਰ ਅਠਾਰਾਂ ਸੌ ਉਣਾਸੀ ਨੂੰ ਸ੍ਰੀ ਗੁਰੂ ਸਿੰਘ ਸਭਾ ਲਾਹੌਰ ਦੀ ਸਥਾਪਨਾ ਕੀਤੀ ਗਈ, ਜਿਸ ਦੇ ਪ੍ਰਧਾਨ ਦੀਵਾਨ ਬੂਟਾ ਸਿੰਘ ਤੇ ਸਕੱਤਰ ਗੁਰਮੁਖ ਸਿੰਘ ਬਣੇ। ਗਿਆਨੀ ਜੀ ਦੀ ਸੰਪਾਦਨਾ ਵਿੱਚ ਲਾਹੌਰ ਤੋਂ ਖਾਲਸਾ ਅਖਬਾਰ ਛਪਣ ਲੱਗਾ, ਜਿਸ ਨੇ ਸਿੱਖੀ ਦੇ ਪ੍ਰਚਾਰ 'ਚ ਅੱਗ ਲਾ ਦਿੱਤੀ। ਮੜੀ ਮਸਾਣਾ, ਤਿੱਥਾਂ ਵਰਤਾਂ ਤੇ ਹੋਰ ਕੁਰੀਤੀਆਂ ਵਿਰੁੱਧ ਗਿਆਨੀ ਜੀ ਨੇ ਜ਼ੋਰਦਾਰ ਆਵਾਜ਼ ਉਠਾਈ। ਉਹਨਾਂ ਦੀਆਂ ਲਿਖਤਾਂ ਨੇ ਲੋਕਾਂ ਦੇ ਮਨਾਂ ਵਿੱਚੋਂ ਝੂਠੇ ਕਰਮ ਕਾਂਡਾਂ ਦਾ ਡਰ ਕੱਢ ਕੇ ਸਿੱਖੀ ਦੀ ਸਹੀ ਰਾਹ ਤੇ ਸਿੱਖੀ ਨੂੰ ਪਾਇਆ। ਗਿਆਨੀ ਜੀ ਦੀ ਵਿਦਵਤਾ ਦਾ ਸੋਮਾ ਸੀ ਆਰੀਆ ਸਮਾਜ ਦੇ ਸਵਾਮੀ ਦਇਆਨੰਦ, ਜੋ ਸਿੱਖ ਗੁਰੂ ਸਾਹਿਬਾਨ ਤੇ ਭਗਤ ਕਬੀਰ ਜੀ ਵਿਰੁੱਧ ਜ਼ਹਿਰ ਉਗਲਦਾ ਸੀ, ਨੂੰ ਗਿਆਨੀ ਜੀ ਨੇ ਤਿੰਨ ਵਾਰ ਧਰਮ ਬਹਿਸ, ਵੇਦਾਂ, ਸੰਸਕ੍ਰਿਤ ਤੇ ਸੰਵਾਦ ਦੀ ਧੂੜ ਚਟਾਈ। ਫਿਰ ਸਵਾਮੀ ਦਇਆਨੰਦ ਨੇ Punjab ਵੱਲ ਮੂੰਹ ਹੀ ਨਾ ਕੀਤਾ। ਗਿਆਨੀ ਜੀ ਨੇ ਗੁੱਗਾ ਗਪੌੜਾ, ਮੀਰਾ ਮਨੌਤ, ਸੁਲਤਾਨ ਪੁਆੜਾ, ਨਕਲੀ ਸਿੱਖ ਪ੍ਰਬੋਧ, ਦੁਰਗਾ ਪ੍ਰਬੋਧ ਸਮੇਤ ਬਹੱਤਰ ਪੁਸਤਕਾਂ ਲਿਖੀਆਂ, ਜਿਨ੍ਹਾਂ ਨੇ ਸਿੱਖੀ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ। ਜਦੋਂ ਬਾਬਾ ਖੇਮ ਸਿੰਘ ਬੇਦੀ ਨੇ ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਬੈਠਣਾ ਜਾਰੀ ਰੱਖਿਆ ਤੇ ਮੂਰਤੀ ਪੂਜਾ ਨਾ ਛੱਡੀ, ਤਾਂ ਗਿਆਨੀ ਜੀ ਨੇ ਸਾਥੀਆਂ ਨਾਲ ਮਿਲ ਕੇ ਉਹਦਾ ਬੋਰੀਆ ਬਿਸਤਰ ਚੁੱਕ ਕੇ ਬਾਹਰ ਸੁੱਟ ਦਿੱਤਾ। ਮੂਰਤੀਆਂ ਨੂੰ ਭੰਨ ਤੋੜ ਕੇ ਵਗਾਹ ਮਾਰਿਆ। ਸੈਂਤੀ ਸਿੰਘ ਸਭਾਵਾਂ ਕਾਇਮ ਕਰਕੇ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਨੂੰ ਅੱਗੇ ਵਧਾਇਆ।
ਗਿਆਨੀ ਜੀ ਦੀ ਸਭ ਤੋਂ ਵੱਡੀ ਦੇਣ ਸੀ ਖਾਲਸਾ ਕਾਲਜ ਅੰਮ੍ਰਿਤਸਰ, ਜਿਸ ਦੀ ਸਥਾਪਨਾ ਲਈ ਉਹਨਾਂ ਨੇ ਦਿਨ ਰਾਤ ਇੱਕ ਕਰ ਦਿੱਤਾ। ਪਰ ਅਫਸੋਸ, ਛੇ ਸਤੰਬਰ ਉੱਨੀ ਸੌ ਇੱਕ ਨੂੰ ਇਹ ਮਹਾਨ ਸੂਰਮਾ ਸਿੱਖ ਪੰਥ ਦੇ ਹਿੱਤ ਵਿੱਚ ਜੂਝਦਿਆਂ ਸਦਾ ਲਈ ਅਲਵਿਦਾ ਕਹਿ ਗਿਆ। ਗਿਆਨੀ ਦਿੱਤ ਸਿੰਘ ਜੀ ਸਿੱਖੀ ਦਾ ਸੱਚਾ ਸਿਪਾਹੀ, ਜਿਸ ਦੀ ਗੂੰਜ ਸਦੀਆਂ ਤੱਕ ਰਹੇਗੀ। ਇਹ ਸੀ ਜੀ ਗਿਆਨੀ ਦਿੱਤ ਸਿੰਘ ਨੂੰ ਯਾਦ ਕਰਦਿਆਂ ਹੋਇਆਂ ਪ੍ਰੋਫੈਸਰ ਬਲਵਿੰਦਰਪਾਲ ਸਿੰਘ ਦਾ ਲਿਖਿਆ ਹੋਇਆ ਇਹ ਲੇਖ, ਜਿਹੜਾ ਅਸੀਂ ਤੀਸਰੀ ਅੱਖ ਵਿੱਚ ਤੁਹਾਡੇ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।